Jhinjer ਸਾਹਿਬ, ਅਕਾਲੀ ਦਲ ਦੇ ਵੱਡੇ ਆਗੂ ਵਿਕਰਮ Majithia ਦੇ ਘਰ ਤੇ ਰੇਡ ਹੋਈ ਹੈ, ਉਹਨਾਂ ਦੇ ਅੰਮ੍ਰਿਤਸਰ ਰੈਜ਼ੀਡੈਂਸ ਤੇ ਤੇ ਚੰਡੀਗੜ੍ਹ ਰੈਜ਼ੀਡੈਂਸ ਤੇ। ਇਸ ਰੇਡ ਨੂੰ ਕਿਵੇਂ ਦੇਖਦੇ ਹੋ?
ਰੇਡ ਦੇਖੋ, ਇਹ ਮਤਲਬ ਇੱਕ ਖੁਸ਼ੀ ਲੈਣ ਲਈ ਰੇਡ ਕਰ ਰਹੇ ਨੇ ਕਿ ਉਹਦੇ ਮਨ ਨੂੰ ਖੁਸ਼ੀ ਆਵੇ, ਕਿਉਂਕਿ ਜਿਹੜੀਆਂ ਮਾਫੀਆਂ ਕੋਰਟਾਂ 'ਚ ਮੰਗ ਕੇ ਪਹਿਲਾਂ ਭੱਜੇ, ਸਾਢੇ ਤਿੰਨ ਸਾਲ ਤੋਂ ਜਿਹੜਾ ਬਿਕਰਮ ਸਿੰਘ Majithia ਨੇ ਨੱਕ 'ਚ ਦਮ ਕਰ ਰੱਖਿਆ ਇਹਨਾਂ ਦੇ। ਸੋ ਮੈਂ ਸਮਝਦਾ ਕਿ ਉਹ ਇੱਕ ਪਰਸਨਲ ਈਗੋ ਨਹੀਂ ਹੁੰਦੀ, ਉਹ ਈਗੋ ਸੈਟੀਸਫਾਈ ਨਹੀਂ ਹੋ ਰਹੀ ਇਹਨਾਂ ਦੀ, ਉਹਦੇ ਲਈ ਇਹ ਰੇਡ ਬਾਰ-ਬਾਰ ਅਫਸਰ ਬਦਲਣੇ, ਐਡਵੋਕੇਟ ਜਨਰਲ ਬਦਲਣੇ, ਡੀਜੀਪੀ ਬਦਲਣੇ, ਪਤਾ ਨਹੀਂ ਕੀ ਕੁਝ ਇਹਨਾਂ ਨੇ ਬਦਲ ਦਿੱਤਾ। ਇਹੋ ਜਿਹਾ ਬਦਲਾਅ ਪੰਜਾਬ ਦੇ ਵਿੱਚ ਆ ਚੁੱਕਿਆ ਜਿਹੋ ਜਿਹਾ ਪੰਜਾਬੀਆਂ ਨੇ ਕਦੇ ਦੇਖਿਆ ਹੀ ਨਹੀਂ। ਸੋ ਮੈਂ ਸਮਝਦਾ ਕਿ ਕੋਈ ਝੂਠਾ ਕੋਈ ਬਣਾ ਕੇ ਕੋਈ ਬਣਾਉਟੀ ਜਾਂ ਕੋਈ ਕੇਸ ਕਰ ਵੀ ਦੇਣਗੇ, ਕੋਈ ਖਾਸ ਗੱਲ ਨਹੀਂ, ਕਿਉਂਕਿ ਖਦਸ਼ੇ ਤਾਂ ਪਹਿਲੇ ਸੀਗੇ ਕਿ ਇੱਕ ਝੂਠੇ ਕੇਸ ਬਣਾਏ ਜਾ ਸਕਦੇ ਨੇ, ਪਰ ਕਾਂਗਰਸ ਸਰਕਾਰ ਨੇ ਵੀ ਕੇਸ ਕੀਤੇ ਸੀ ਇਦਾਂ ਦੇ, ਪਰ ਮੈਂ ਸਮਝਦਾ ਕਿ ਮਾਨਯੋਗ ਹਾਈ ਕੋਰਟ ਤੋਂ ਫਿਰ ਉਹ ਝਾੜ ਝੰਬ ਕਰਾ ਕੇ ਇੱਕ ਤਰ੍ਹਾਂ ਦੀ ਪੰਜਾਬੀ 'ਚ ਕੀ ਹੈ ਕਿ ਜੁੱਤੀਆਂ ਖਾ ਕੇ ਸਰਕਾਰ ਟਿਕੀ। ਸੋ ਕੋਈ ਗੱਲ ਨਹੀਂ, ਇਹਨਾਂ ਨੂੰ ਜਿਹੜੀ ਆਪਣੀ ਮੈਂ ਸਮਝਦਾ ਕਿ ਜੋ ਮਨੋਕਾਮਨਾ ਪੂਰੀ ਕਰਨ ਦੋ, ਫਿਰ ਅੱਗੇ ਦੇਖਦੇ ਹਾਂ।
ਅੱਛਾ Jhinjer ਸਾਹਿਬ, ਹਾਲਾਂਕਿ ਵਿਕਰਮਜੀਤ Majithia ਲਗਾਤਾਰ ਸਰਕਾਰ ਤੇ ਤਨਕੀਦਾਂ ਕੱਸਦੇ ਰਹਿੰਦੇ ਨੇ, ਸਰਕਾਰ ਦੇ ਕੰਮਕਾਜ ਤੇ ਜਿਹੜੇ ਨੇ ਉਹ ਲਗਾਤਾਰ ਸਵਾਲ ਉਠਾਉਂਦੇ ਰਹਿੰਦੇ ਨੇ, ਲੱਗਦਾ ਇਸੇ ਗੱਲਾਂ ਦਾ ਜਿਹੜਾ ਉਹ ਖਾਮਿਆਜਾ ਭੁਗਤਣਾ ਪੈ ਰਿਹਾ?
ਹਾਂ ਬਿਲਕੁਲ ਬਿਲਕੁਲ, ਜਿਹੜਾ ਮੈਂ ਸਮਝਦਾ ਕਿ ਸਰਕਾਰ ਦੇ ਤਿੰਨ ਸਾਲ ਦੇ ਜਿਹੜਾ ਸਾਢੇ ਤਿੰਨ ਸਾਲ ਦਾ ਜਿਹੜਾ ਇਹ ਝੂਠਾ ਬਦਲਾਅ ਏ, ਜਿਹੜਾ ਉਹਨੂੰ ਹਰ ਰੋਜ਼ ਸਰਦਾਰ ਬਿਕਰਮ ਸਿੰਘ Majithia ਜੀ ਨੰਗਾ ਕਰਦੇ ਨੇ, ਉਹਦਾ ਹੀ ਬਦਲਾ ਲੈਣ ਲਈ ਇਹ ਰੇਡ ਕੀਤੀ ਗਈ ਆ।
ਹੂੰ ਅੱਛਾ Jhinjer ਸਾਹਿਬ, ਗੱਲਬਾਤ ਹੋ ਪਾਈ ਆ ਕਿਹੜੀ ਏਜੰਸੀ ਦੀ ਰੇਡ ਆ, ਰੇਡ ਕਿਹਨਾਂ ਕਾਰਨਾਂ ਦੇ ਤਹਿਤ ਹੋਈ ਆ? ਵਿਕਰਮ Majithia ਨਾਲ ਗੱਲਬਾਤ ਹੋਈ ਤੁਹਾਡੀ ਇਸ ਬਾਬਤ?
ਨਹੀਂ, ਹਲੇ ਕੋਈ ਗੱਲ ਨਹੀਂ ਹੋਈ ਜੀ ਹਲੇ, ਕਿਉਂਕਿ ਮੈਨੂੰ ਵੀ ਹਲੇ ਥੋੜਾ ਟਾਈਮ ਹੀ ਅੱਧਾ ਪੌਣਾ ਘੰਟਾ ਪਹਿਲਾਂ ਹੀ ਪਤਾ ਲੱਗਿਆ ਮੀਡੀਆ ਦੇ ਮਾਧਿਅਮ ਰਾਹੀਂ ਕਿ ਇਦਾਂ ਦੀ ਕੋਈ ਰੇਡ ਹੋਈ ਆ।
ਹੂੰ
ਦੇਖਦੇ ਹਾਂ ਹੁਣ ਅੱਗੇ ਕੀ ਬਣਦਾ, ਫਿਰ ਕਰਦੇ ਹਾਂ ਰਾਬਤਾ।
ਆ ਕੋਈ ਮੀਟਿੰਗ ਅਕਾਲੀ ਦਲ ਦੇ ਵੱਡੇ ਆਗੂ ਬਾਦਲ ਸਾਹਿਬ ਮੀਟਿੰਗ ਕਰ ਰਹੇ ਨੇ ਕੁਛ ਇਸ ਰੇਡ ਦੇ ਰਿਗਾਰਡਿੰਗ?
ਨਹੀਂ, ਮੇਰਾ ਹਲੇ ਮਤਲਬ ਕਿਸੇ ਵੀ ਸੀਨੀਅਰ ਆਗੂ ਨਾਲ ਕੋਈ ਗੱਲਬਾਤ ਨਹੀਂ ਹੋਈ, ਸੋ ਰਾਬਤਾ ਕਰ ਰਹੇ ਹਾਂ, ਜਲਦੀ ਦੇਖਦੇ ਹਾਂ ਹੁਣ ਕੀ ਕਹਿੰਦੀ ਹੈ ਪਾਰਟੀ।
ਠੀਕ ਹੈ, ਠੀਕ ਹੈ, thank you. Jhinjer ਸਾਹਿਬ, ਅਕਾਲੀ ਦਲ ਦੇ ਵੱਡੇ ਆਗੂ ਵਿਕਰਮ Majithia ਦੇ ਘਰ ਤੇ ਰੇਡ ਹੋਈ ਹੈ, ਉਹਨਾਂ ਦੇ ਅੰਮ੍ਰਿਤਸਰ ਰੈਜ਼ੀਡੈਂਸ ਤੇ ਤੇ ਚੰਡੀਗੜ੍ਹ ਰੈਜ਼ੀਡੈਂਸ ਤੇ। ਇਸ ਰੇਡ ਨੂੰ ਕਿਵੇਂ ਦੇਖਦੇ ਹੋ?
ਰੇਡ ਦੇਖੋ, ਇਹ ਮਤਲਬ ਇੱਕ ਖੁਸ਼ੀ ਲੈਣ ਲਈ ਰੇਡ ਕਰ ਰਹੇ ਨੇ ਕਿ ਉਹਦੇ ਮਨ ਨੂੰ ਖੁਸ਼ੀ ਆਵੇ, ਕਿਉਂਕਿ ਜਿਹੜੀਆਂ ਮਾਫੀਆਂ ਕੋਰਟਾਂ 'ਚ ਮੰਗ ਕੇ ਪਹਿਲਾਂ ਭੱਜੇ, ਸਾਢੇ ਤਿੰਨ ਸਾਲ ਤੋਂ ਜਿਹੜਾ ਬਿਕਰਮ ਸਿੰਘ Majithia ਨੇ ਨੱਕ 'ਚ ਦਮ ਕਰ ਰੱਖਿਆ ਇਹਨਾਂ ਦੇ। ਸੋ ਮੈਂ ਸਮਝਦਾ ਕਿ ਉਹ ਇੱਕ ਪਰਸਨਲ ਈਗੋ ਨਹੀਂ ਹੁੰਦੀ, ਉਹ ਈਗੋ ਸੈਟੀਸਫਾਈ ਨਹੀਂ ਹੋ ਰਹੀ ਇਹਨਾਂ ਦੀ, ਉਹਦੇ ਲਈ ਇਹ ਰੇਡ ਬਾਰ-ਬਾਰ ਅਫਸਰ ਬਦਲਣੇ, ਐਡਵੋਕੇਟ ਜਨਰਲ ਬਦਲਣੇ, ਡੀਜੀਪੀ ਬਦਲਣੇ, ਪਤਾ ਨਹੀਂ ਕੀ ਕੁਝ ਇਹਨਾਂ ਨੇ ਬਦਲ ਦਿੱਤਾ। ਇਹੋ ਜਿਹਾ ਬਦਲਾਅ ਪੰਜਾਬ ਦੇ ਵਿੱਚ ਆ ਚੁੱਕਿਆ ਜਿਹੋ ਜਿਹਾ ਪੰਜਾਬੀਆਂ ਨੇ ਕਦੇ ਦੇਖਿਆ ਹੀ ਨਹੀਂ। ਸੋ ਮੈਂ ਸਮਝਦਾ ਕਿ ਕੋਈ ਝੂਠਾ ਕੋਈ ਬਣਾ ਕੇ ਕੋਈ ਬਣਾਉਟੀ ਜਾਂ ਕੋਈ ਕੇਸ ਕਰ ਵੀ ਦੇਣਗੇ, ਕੋਈ ਖਾਸ ਗੱਲ ਨਹੀਂ, ਕਿਉਂਕਿ ਖਦਸ਼ੇ ਤਾਂ ਪਹਿਲੇ ਸੀਗੇ ਕਿ ਇੱਕ ਝੂਠੇ ਕੇਸ ਬਣਾਏ ਜਾ ਸਕਦੇ ਨੇ, ਪਰ ਕਾਂਗਰਸ ਸਰਕਾਰ ਨੇ ਵੀ ਕੇਸ ਕੀਤੇ ਸੀ ਇਦਾਂ ਦੇ, ਪਰ ਮੈਂ ਸਮਝਦਾ ਕਿ ਮਾਨਯੋਗ ਹਾਈ ਕੋਰਟ ਤੋਂ ਫਿਰ ਉਹ ਝਾੜ ਝੰਬ ਕਰਾ ਕੇ, ਇੱਕ ਤਰ੍ਹਾਂ ਦੀ ਪੰਜਾਬੀ 'ਚ ਕੀ ਹੈ ਕਿ ਜੁੱਤੀਆਂ ਖਾ ਕੇ ਸਰਕਾਰ ਟਿਕੀ। ਸੋ ਕੋਈ ਗੱਲ ਨਹੀਂ, ਇਹਨਾਂ ਨੂੰ ਜਿਹੜੀ ਆਪਣੀ ਮੈਂ ਸਮਝਦਾ ਕਿ ਜੋ ਮਨੋਕਾਮਨਾ ਪੂਰੀ ਕਰਨ ਦੋ, ਫਿਰ ਅੱਗੇ ਦੇਖਦੇ ਹਾਂ।
ਅੱਛਾ Jhinjer ਸਾਹਿਬ, ਹਾਲਾਂਕਿ ਵਿਕਰਮਜੀਤ Majithia ਲਗਾਤਾਰ ਸਰਕਾਰ ਤੇ ਤਨਕੀਦਾਂ ਕੱਸਦੇ ਰਹਿੰਦੇ ਨੇ, ਸਰਕਾਰ ਦੇ ਕੰਮਕਾਜ ਤੇ ਜਿਹੜੇ ਨੇ ਉਹ ਲਗਾਤਾਰ ਸਵਾਲ ਉਠਾਉਂਦੇ ਰਹਿੰਦੇ ਨੇ, ਲੱਗਦਾ ਇਸੇ ਗੱਲਾਂ ਦਾ ਜਿਹੜਾ ਉਹ ਖਾਮਿਆਜਾ ਭੁਗਤਣਾ ਪੈ ਰਿਹਾ?
ਹਾਂ ਬਿਲਕੁਲ ਬਿਲਕੁਲ, ਜਿਹੜਾ ਮੈਂ ਸਮਝਦਾ ਕਿ ਸਰਕਾਰ ਦੇ ਤਿੰਨ ਸਾਲ ਦੇ ਜਿਹੜਾ ਸਾਢੇ ਤਿੰਨ ਸਾਲ ਦਾ ਜਿਹੜਾ ਇਹ ਝੂਠਾ ਬਦਲਾਅ ਏ, ਜਿਹੜਾ ਉਹਨੂੰ ਹਰ ਰੋਜ਼ ਸਰਦਾਰ ਬਿਕਰਮ ਸਿੰਘ Majithia ਜੀ ਨੰਗਾ ਕਰਦੇ ਨੇ, ਉਹਦਾ ਹੀ ਬਦਲਾ ਲੈਣ ਲਈ ਇਹ ਰੇਡ ਕੀਤੀ ਗਈ ਆ।
ਹੂੰ ਅੱਛਾ Jhinjer ਸਾਹਿਬ, ਗੱਲਬਾਤ ਹੋ ਪਾਈ ਆ ਕਿਹੜੀ ਏਜੰਸੀ ਦੀ ਰੇਡ ਆ, ਰੇਡ ਕਿਹਨਾਂ ਕਾਰਨਾਂ ਦੇ ਤਹਿਤ ਹੋਈ ਆ? ਵਿਕਰਮ Majithia ਨਾਲ ਗੱਲਬਾਤ ਹੋਈ ਤੁਹਾਡੀ ਇਸ ਬਾਬਤ?
ਨਹੀਂ, ਹਲੇ ਕੋਈ ਗੱਲ ਨਹੀਂ ਹੋਈ ਜੀ ਹਲੇ, ਕਿਉਂਕਿ ਮੈਨੂੰ ਵੀ ਹਲੇ ਥੋੜਾ ਟਾਈਮ ਹੀ, ਅੱਧਾ ਪੌਣਾ ਘੰਟਾ ਪਹਿਲਾਂ ਹੀ ਪਤਾ ਲੱਗਿਆ ਮੀਡੀਆ ਦੇ ਮਾਧਿਅਮ ਰਾਹੀਂ ਕਿ ਇਦਾਂ ਦੀ ਕੋਈ ਰੇਡ ਹੋਈ ਆ।
ਹੂੰ
ਦੇਖਦੇ ਹਾਂ ਹੁਣ ਅੱਗੇ ਕੀ ਬਣਦਾ, ਫਿਰ ਕਰਦੇ ਹਾਂ ਰਾਬਤਾ।
ਆ ਕੋਈ ਮੀਟਿੰਗ ਅਕਾਲੀ ਦਲ ਦੇ ਵੱਡੇ ਆਗੂ ਬਾਦਲ ਸਾਹਿਬ ਮੀਟਿੰਗ ਕਰ ਰਹੇ ਨੇ ਕੁਛ ਇਸ ਰੇਡ ਦੇ ਰਿਗਾਰਡਿੰਗ?
ਨਹੀਂ, ਮੇਰਾ ਹਲੇ ਮਤਲਬ ਕਿਸੇ ਵੀ ਸੀਨੀਅਰ ਆਗੂ ਨਾਲ ਕੋਈ ਗੱਲਬਾਤ ਨਹੀਂ ਹੋਈ, ਸੋ ਰਾਬਤਾ ਕਰ ਰਹੇ ਹਾਂ, ਜਲਦੀ ਦੇਖਦੇ ਹਾਂ ਹੁਣ ਕੀ ਕਹਿੰਦੀ ਹੈ ਪਾਰਟੀ।
ਠੀਕ ਹੈ, ਠੀਕ ਹੈ, thank you.